ਹੁਣ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਆਪਣੇ ਵਿਚਾਰ ਰੱਖ ਰਹੇ ਹਨ ਔਰ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕਰਨਗੇ। ਬੋਲੇ ਸੋ ਨਿਹਾਲ।
ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਸੰਗਤ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਅੱਜ ਆਪਾਂ ਸ਼ਹੀਦ ਭਾਈ ਹਰਦੇਵ ਸਿੰਘ ਜੀ ਦੀ ਪਵਿੱਤਰ ਯਾਦ ਵਿੱਚ ਇਕੱਤਰ ਹੋਏ ਹਾਂ। ਇਹ ਸ਼ਹਾਦਤ ਜਿਸ ਤਰੀਕੇ ਦੇ ਨਾਲ ਸੜਕ ਉੱਪਰ ਜਾਂਦਿਆਂ ਹੋਇਆਂ ਪੁਲਿਸ ਨੇ ਸਿੱਖ ਸੰਗਤਾਂ ਦੇ ਮਨ ਵਿੱਚ ਦਹਿਸ਼ਤ ਬਿਠਾਉਣ ਵਾਸਤੇ ਅਤੇ ਇਸ ਦਮਦਮੀ ਟਕਸਾਲ ਨੂੰ, ਜਿਸ ਨੂੰ ਭਿੰਡਰਾਂ ਵਾਲੀ ਟਕਸਾਲ ਕਿਹਾ ਜਾਂਦਾ ਹੈ, ਖਤਮ ਕਰਨ ਦੇ ਘਾੜਤ ਘੜ ਕੇ ਇਹ ਹੀਆਂ ਕੀਤਾ ਹੈ। ਮੈਂ ਸਮਝਦਾ ਹਾਂ ਕਿ ਇਦੋਂ ਵੱਡੀ ਕੋਈ ਬੁਜ਼ਦਿਲੀ ਨਹੀਂ ਹੋ ਸਕਦੀ ਤੇ ਇਦੋਂ ਵੱਡਾ ਸਰਕਾਰ ਨੂੰ ਕੋਈ ਭੁਲੇਖਾ ਵੀ ਨਹੀਂ ਹੋ ਸਕਦਾ। ਜਿਸ ਟਕਸਾਲ ਨੂੰ ਖਤਮ ਕਰਨ ਵਾਸਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਹੋਰ ਉਸ ਵਰਤਮਾਨ ਟਾਈਮ ਦੇ ਜ਼ਾਲਮ ਲੋਕਾਂ ਨੇ ਯਤਨ ਕੀਤਾ, ਪਰ ਇਸ ਟਕਸਾਲ ਨੂੰ ਉਹ ਖਤਮ ਨਹੀਂ ਕਰ ਸਕੇ। ਸਿੱਖ ਬੜਾ ਭਾਰੀ ਸਮਝਦਾ ਕਿ ਮੈਂ ਬਹੁਤ ਵੱਡਾ ਸਿਆਣਾ ਹਾਂ। ਬਹੁਤ ਚਰਚਾ ਚੱਲੀ ਅਖਬਾਰਾਂ ਵਿੱਚ, ਅਜੇ ਵੀ ਚੱਲ ਰਹੀ ਹੈ ਤੇ ਇਹ ਲਾਸ਼ ਨਾਨਕ ਨਿਵਾਸ ਵਿੱਚ ਕਿਉਂ ਲਿਆਂਦੀ ਗਈ? ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਇਸ ਦੀ ਨਿਖੇਧੀ ਕਰੇ। ਉਹ ਅੱਗੋਂ ਜਿਹੜੇ ਜਵਾਬ ਮਿਲੇ ਆ, ਉਹ ਤੁਸੀਂ ਸਾਰਿਆਂ ਨੇ ਪੜ੍ਹੇ ਹੈ। ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਨੇ ਵੀ, ਗੁਰਚਰਨ ਸਿੰਘ ਜੀ ਟੌਹੜਾ ਸਾਹਿਬਾਨ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਜੋ ਹਨ, ਜਗਦੇਵ ਸਿੰਘ ਜੀ ਤਲਵੰਡੀ ਜਥੇਦਾਰ ਸਾਹਿਬਾਨ, ਭਾਈ ਸੁਖਜਿੰਦਰ ਸਿੰਘ ਜੀ, ਹੋਰ ਵੀ ਬਾਕੀ ਲੀਡਰਾਂ ਨੇ ਥਾਵਾਂ ਥਾਵਾਂ ਤੇ ਚੰਗੇ ਕਰਾਰੇ ਸ਼ਬਦਾਂ ਵਿੱਚ ਉੱਤਰ ਦਿੱਤਾ ਕਿ ਅਸੀਂ ਕਿਸੇ ਵੀ ਸ਼ਹੀਦ ਦਾ ਕਦੇ ਵੀ ਸਾਥ ਨਹੀਂ ਛੱਡਾਂਗੇ, ਜੋ ਸਾਥ ਹੋਵੇਗਾ ਅਸੀਂ ਪੂਰਾ ਪੂਰਾ ਸਤਿਕਾਰ ਕਰਾਂਗੇ। ਦਾਸ ਨੇ ਭਾਵੇਂ ਅੱਗੇ ਦੋ ਤਿੰਨ ਸਟੇਜਾਂ ਤੇ ਇਹ ਪ੍ਰਚਾਰ ਕੀਤਾ ਹੈ, ਪਰ ਅਖਬਾਰਾਂ ਵਾਲਿਆਂ ਤੇ ਹੋ ਸਕਦਾ ਕੋਈ ਸੈਂਸਰ ਲੱਗਾ ਹੋਵੇ, ਬੈਨ ਲੱਗਾ ਹੋਵੇ, ਉਹ ਅਖਬਾਰਾਂ ਵਿੱਚ ਖਬਰਾਂ ਨਹੀਂ ਆਈਆਂ। ਕਈ ਸੰਗਤਾਂ ਦੇ ਮਨ ਵਿੱਚ ਇਹ ਹੈ ਕਿ ਸ਼ਾਇਦ ਭਾਈ ਹਰਦੇਵ ਸਿੰਘ ਦੀ ਸ਼ਹੀਦੀ ਤੋਂ ਪਿੱਛੋਂ ਜਰਨੈਲ ਸਿੰਘ ਦੇ ਮਨ ਦੇ ਉੱਪਰ ਕੋਈ ਬੋਝ ਪੈ ਗਿਆ ਤਾਂ ਨਹੀਂ ਬੋਲਦਾ। ਖਾਲਸਾ ਜੀ, ਇਹ ਗੱਲ ਨਹੀਂ।
ਸੰਗਤਾਂ ਜਿੰਨੀਆਂ ਕਿ ਇੱਥੇ ਇਕੱਤਰ ਹੁੰਦੀਆਂ ਜਾਂ ਮਿਲਦੀਆਂ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ, ਪਰ ਜਿਹੜੀਆਂ ਬਾਹਰ ਸੰਗਤਾਂ ਬੈਠੀਆਂ ਉਹਨਾਂ ਨੂੰ ਅਖਬਾਰਾਂ ਦੁਆਰਾ ਹੀ ਪਤਾ ਲੱਗਣਾ ਤੇ ਅਖਬਾਰਾਂ ਵਿੱਚ ਇਹ ਖਬਰਾਂ ਨਹੀਂ ਆ ਰਹੀਆਂ। ਮੈਂ ਅੱਜ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਚੈਲੰਜ ਕਰਕੇ ਕਹਿਣਾ ਚਾਹੁੰਦਾ, ਜਿਹੜਾ ਉਹਨੇ ਪੁੱਛਿਆ ਕਿ ਲਾਸ਼ ਇੱਥੇ ਕਿਉਂ ਲਿਆਂਦੀ ਗਈ, ਉਹਨੇ ਜਾਂ ਤਾਂ ਇਤਿਹਾਸ ਪੜ੍ਹਿਆ ਨਹੀਂ ਤੇ ਜਾਂ ਪੜ੍ਹ ਕੇ ਚੇਤਾ ਭੁੱਲ ਗਿਆ। ਆਪਣਾ ਇੰਦਰਾ ਦੀ ਚੱਪਲੀ ਝਾੜਨ ਵਿੱਚ ਉਹਦਾ ਖਿਆਲ ਲੱਗਾ ਰਹਿੰਦਾ ਅੱਠੇ ਪਹਿਰ ਵੀ ਕਦੋਂ ਇਹਦੀ ਮੈਂ ਚੱਪਲੀ ਝਾੜਾਂ ਤੇ ਕਦੋਂ ਮੇਰੀ ਕੁਰਸੀ ਕਾਇਮ ਰਹੇ। ਇਸ ਪਾਸੇ ਦਾ ਉਹਨੂੰ ਧਿਆਨ ਨਹੀਂ ਹੋਣਾ। ਜਿਸ ਟਕਸਾਲ ਨੂੰ ਖਤਮ ਕਰਨ ਵਾਸਤੇ ਇਸ ਨੇ ਯਤਨ ਕੀਤਾ ਹੈ, ਇਸ ਟਕਸਾਲ ਦਾ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀ ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ ਜਿਨ੍ਹਾਂ ਨੇ ਅਰਥ ਸੁਣੇ ਅਤੇ ਆਪਣੇ ਹੱਥੀਂ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਗੁਰੂ ਕੀ ਕਾਂਸੀ ਵਿਖੇ ਬੈਠ ਕੇ ਲਿਖੇ। 80 ਸਾਲ ਦੀ ਉਮਰ 'ਚ ਸੁਨੇਹਾ ਮਿਲਿਆ ਹੈ ਕਿ ਬਾਬਾ ਜੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਬਰਦਾਸ਼ਤ ਨਹੀਂ ਕੀਤਾ, ਅਰਦਾਸ ਕਰਕੇ ਤੁਰ ਪਏ ਹਨ। ਤਰਨ ਤਾਰਨ ਸਾਹਿਬ ਦੇ ਲਾਗੇ ਆ ਕੇ ਲਕੀਰ ਖਿੱਚ ਦਿੱਤੀ ਕਿ ਭਾਈ ਜਿਸ ਨੂੰ ਆਪਣੇ ਪਰਿਵਾਰ ਦਾ ਮੋਹ ਹੈ, ਜਿਸ ਨੂੰ ਸਰੀਰਕ ਤੌਰ ਤੇ ਜਿਉਣ ਦਾ ਸ਼ੌਂਕ ਹੈ, ਜਿਸ ਨੂੰ ਪਦਾਰਥਾਂ ਦੀ ਪ੍ਰਵਿਰਤੀ ਦਾ ਚਾਅ ਹੈ, ਉਹ ਵਾਪਸ ਚਲੇ ਜਾਵੋ। ਜਿਸ ਨੂੰ ਸ਼ਹਾਦਤ ਦਾ ਚਾਅ ਚੜ੍ਹਿਆ ਹੋਇਆ ਤੇ ਧਰਮ ਨਾਲ ਪਿਆਰ ਹੈ ਤੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖਣ ਦਾ ਇੱਛਕ ਹੈ, ਉਹ ਲਕੀਰ ਤੋਂ ਗਾਂਹ ਆ ਜਾਵੋ। ਬਾਬਾ ਜੀ ਦੇ ਇਹ ਬਚਨ ਕਹਿਣ ਤੋਂ ਜਿਨ੍ਹਾਂ ਦੇ ਮਨ ਵਿੱਚ ਕਾਇਰਤਾ ਸੀ ਉਹ ਪਿੱਛੇ ਮੁੜੇ, ਜਿਨ੍ਹਾਂ ਦੇ ਮਨ 'ਚ ਦ੍ਰਿੜਤਾ ਸੀ ਉਹ ਅੱਗੇ ਲੰਘੇ। 80 ਸਾਲ ਦੀ ਉਮਰ ਵਿੱਚ ਖਾਲਸਾ ਜੀ ਇਹ ਟਕਸਾਲ ਦਾ ਮੁਖੀ ਤੁਰ ਰਿਹਾ ਸੀ। ਚੱਬੇ ਦੇ ਲਾਗੇ ਆ ਕਰਕੇ ਵਾਰ ਹੋ ਗਿਆ ਜਮਾਲ ਖਾਂ ਦੇ ਨਾਲ, ਦੋਹਾਂ ਦੇ ਸੀਸ ਧੜਾਂ ਤੋਂ ਜੁਦਾ ਹੋ ਗਏ। ਉਸ ਵੇਲੇ ਗੁਰਮੁਖਾਂ ਵੱਲੋਂ ਬੇਨਤੀ ਹੋਈ ਬਾਬਾ ਨੱਥਾ ਸਿੰਘ ਜੀ ਵੱਲੋਂ ਕਿ ਬਾਬਾ ਜੀ, ਤੁਹਾਡਾ ਬਚਨ ਸੀ ਕਿ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਆਪਣਾ ਸੀਸ ਭੇਟਾ ਕਰਾਂਗੇ, ਭਾਵੇਂ ਇੱਥੇ ਕਾਵਿ ਰਸ ਦੁਆਰਾ ਇਹਦਾ ਪ੍ਰਕਰਨ ਹੋਰ ਤਰੀਕੇ ਨਾਲ ਵੀ ਬਣਾਇਆ ਜਾਂਦਾ ਹੈ ਕਿ ਹੋਣੀ ਦਾ ਤੇ ਬਾਬਾ ਦੀਪ ਸਿੰਘ ਦਾ ਮੁਕਾਬਲਾ ਹੋਇਆ। ਹੋਣੀ ਨੇ ਚੈਲੰਜ ਕੀਤਾ ਕਿ ਮੈਂ ਤੁਹਾਡਾ ਬਚਨ ਨਹੀਂ ਪੂਰਾ ਹੋਣ ਦੇਵਾਂਗੀ। ਸੀਸ ਕੱਟਣ ਤੋਂ ਪਿੱਛੋਂ ਤਾਅਨਾ ਮਾਰਿਆ ਕਿ ਬਾਬਾ ਜੀ, ਤੁਸੀਂ ਕਹਿੰਦੇ ਸੀ ਅਸੀਂ ਆਪਣਾ ਬਚਨ ਪੂਰਾ ਕਰਾਂਗੇ, ਮੈਂ ਤੁਹਾਨੂੰ ਕਿਹਾ ਸੀ ਮੈਂ ਕਦੇ ਅੱਜ ਤੱਕ ਕਿਸੇ ਦਾ ਪ੍ਰਣ ਪੂਰਾ ਨਹੀਂ ਹੋਣ ਦਿੱਤਾ, ਹੁਣ ਤੁਸੀਂ ਦੱਸੋ। ਉਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਜਵਾਬ ਦਿੱਤਾ ਕਿ ਮੇਰਾ ਕੀ ਵਿਗੜਿਆ। ਰੱਖ ਕੇ ਖਾਲਸਾ ਜੀ 18 ਸੇਰ ਦਾ ਖੰਡਾ ਹੱਥ 'ਚ ਪਕੜ ਕੇ ਜ਼ਾਲਮਾਂ ਨੂੰ ਚੰਗੀ ਤਰ੍ਹਾਂ ਲੋਹੇ ਦੇ ਚਣੇ ਚਬਾਏ ਤੇ ਇਸ ਟਕਸਾਲ ਦੇ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਸਰੀਰ ਇਹ ਪਰਕਰਮਿਆਂ ਵਿੱਚ ਗਿਆ ਸੀ। ਇਸ ਪਰਕਰਮਿਆਂ ਵਿੱਚੋਂ ਸਰੀਰ ਦਾ ਇਸ਼ਨਾਨ ਕਰਵਾ ਕੇ ਫਿਰ ਜਾ ਕੇ ਬਾਹਰ ਚਾਟੀਵਿੰਡ ਜੋ ਜਗ੍ਹਾ ਬਣੀ ਬਾਬਾ ਜੀ ਦੀ ਯਾਦ ਵਿੱਚ, ਉੱਥੇ ਸੰਸਕਾਰ ਕੀਤਾ ਗਿਆ।
ਉਸ ਤੋਂ ਪਿੱਛੋਂ ਆਪਣੀ ਇਸ ਜ਼ਿੰਦਗੀ ਦੇ ਦੌਰ ਵਿੱਚ ਬੇਅੰਤ ਜ਼ਿੰਮੇਵਾਰ ਸੱਜਣਾ ਨੇ ਜੋ ਅਕਾਲੀ ਦਲ ਵਿੱਚ ਰਹਿ ਕੇ ਕੌਮ ਦੀ ਸੇਵਾ ਕਰਦੇ ਰਹੇ, ਉਹਨਾਂ ਦੇ ਸਰੀਰ ਸ਼ਾਂਤ ਹੋਏ, ਸਾਰਿਆਂ ਦੀਆਂ ਲਾਸ਼ਾਂ ਇੱਥੇ ਆਈਆਂ। ਸੰਤ ਬਾਬਾ ਫਤਿਹ ਸਿੰਘ ਜੀ ਦੀ ਲਾਸ਼ ਵੀ ਇੱਥੇ ਆਈ, ਫੇਰੂ ਮਾਨ ਦੀ ਲਾਸ਼ ਵੀ ਇੱਥੇ ਆਈ। ਸੋ 78 ਦੇ ਸਿੰਘ ਜਿਹੜੇ ਸ਼ਹੀਦ ਹੋਏ ਸੀ ਬਾਹਰ ਨਰਕਧਾਰੀਆਂ ਦੇ ਨਾਲ ਸ਼ਾਂਤਮਈ ਢੰਗ 'ਚ ਰਹਿੰਦਿਆਂ ਹੋਇਆਂ, ਉਹਨਾਂ ਦੀਆਂ ਲਾਸ਼ਾਂ ਇੱਥੇ ਆਈਆਂ। ਜਥੇਦਾਰ ਮੋਹਨ ਸਿੰਘ ਜੀ ਤੁਰ ਸਵਰਗਵਾਸੀ, ਪੀਜੀਆਈ ਹਸਪਤਾਲ ਵਿੱਚ ਉਹਨਾਂ ਦਾ ਅੰਤਮ ਸਮਾਂ ਹੋਇਆ, ਉਹਨਾਂ ਦੀ ਲਾਸ਼ ਇੱਥੇ ਆਈ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜੋ ਦਾਸ ਤੋਂ ਤੀਜੇ ਥਾਂ ਪਹਿਲਾਂ ਸਨ, ਉਹਨਾਂ ਨੇ ਗਮਨ ਮਹਿਤੇ ਕੀਤਾ, ਸੱਚਖੰਡ ਗਮਨ। ਉਹਨਾਂ ਦੀ ਲਾਸ਼ ਇੱਥੇ ਲਿਆ ਕੇ ਇਸ਼ਨਾਨ ਕਰਵਾ ਕੇ ਭਿੰਡਰੀ ਲਗਾਏ ਤੇ ਉੱਥੋਂ ਕੀਰਤਪੁਰ ਸਾਹਿਬ ਜਾ ਕੇ ਸੰਸਕਾਰ ਕੀਤਾ। ਤੇ ਜੇ ਭਾਈ ਹਰਦੇਵ ਸਿੰਘ ਦੀ ਲਾਸ਼ ਇੱਥੇ ਆ ਗਈ, ਇਹਦੇ ਨਾਲ ਪਵਿੱਤਰਤਾ ਕਿਵੇਂ ਭੰਗ ਹੋ ਗਈ? ਇਸ ਸਥਾਨ ਤੇ ਸ਼ਹੀਦਾਂ ਦੀਆਂ ਲਾਸ਼ਾਂ ਆਉਂਦੀਆਂ, ਕੁਰਬਾਨੀ ਕਰਨ ਵਾਲਿਆਂ ਦੀਆਂ ਲਾਸ਼ਾਂ ਆਉਂਦੀਆਂ, ਪਰ ਜੇ ਕੁਰਬਾਨੀ ਕਰਨ ਵਾਲਿਆਂ ਦਾ ਕੋਈ ਖੂਨ ਪੀ ਕੇ ਤੇ ਆਪਣੇ ਆਪ ਨੂੰ ਬਾਦਸ਼ਾਹ ਕਹਾਉਣ ਦਾ ਹੱਕ ਰੱਖਦਾ ਤੇ ਜਾਂ ਕਹਿਲਾਉਣਾ ਚਾਹੁੰਦਾ, ਉਹਦੀ ਲਾਸ਼ ਹਰਮੰਦਰ ਸਾਹਿਬ ਵਾਲੇ ਸਥਾਨ ਚੋਂ ਵੱਢ ਕੇ ਤੇ ਬੁੱਢੇ ਚੌੜੇ ਜਾ ਕੇ ਖੁੱਦੋ ਖੁੰਡੀ ਵੀ ਖੇਡਿਆ ਗਿਆ। ਪਵਿੱਤਰ ਖੂਨ ਵਾਲਿਆਂ ਦੀਆਂ ਲਾਸ਼ਾਂ ਇੱਥੇ ਆਉਂਦੀਆਂ ਤੇ ਅਪਵਿੱਤਰ ਖੂਨ ਵਾਲਿਆਂ ਦੀਆਂ ਲਾਸ਼ਾਂ ਨੂੰ ਇੱਥੋਂ ਸਰੀਰਾਂ ਨੂੰ ਲਾਸ਼ ਬਣਾ ਕੇ ਤੇ ਬਾਹਰ ਲਿਜਾਇਆ ਜਾਂਦਾ ਹੈ। ਇਹ ਕਹਿੰਦਾ ਜੀ ਕਿ ਇੱਥੇ ਆ ਗਏ। ਹਰਮੰਦਰ ਸਾਹਿਬ ਦੀ ਪਰਕਰਮਿਆਂ ਦੀ ਜੋ ਫਰਸ਼ ਹੈ, ਇੱਕ ਇੱਕ ਸਿਰ ਦੇ ਥੱਲੇ ਖਾਲਸਾ ਜੀ 100-100 ਸ਼ਹੀਦ ਸਿੰਘ ਦਾ ਸਿਰ ਲੱਗਾ, ਇੱਕ ਇੱਕ ਸਿਰ ਦੇ ਥੱਲੇ, ਇੱਕ ਇੱਕ ਇੱਟ ਦੇ ਥੱਲੇ ਇੰਨਾ ਭਾਰੀ ਖੂਨ ਡੁੱਲਿਆ ਇਸ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ। ਤੇ ਇਹ ਉੱਠ ਕੇ ਚੱਪਲੀਆਂ ਝਾੜਦਾ ਝਾੜਦਾ ਬੀਬੀ ਦੀਆਂ ਕਹਿੰਦਾ ਜੀ ਕਿ ਪਵਿੱਤਰਤਾ ਭੰਗ ਕਰ ਦਿੱਤੀ, ਮੈਨੂੰ ਕਿਤੇ ਲੌਂਗੋਵਾਲ ਸਾਹਿਬ ਕਹਿ ਦੇਣ, ਮੈਂ ਅੱਧੇ ਘੰਟੇ 'ਚ ਹੀ ਭਿੰਡਰਾਂ ਵਾਲੇ ਨੂੰ ਉੱਥੋਂ ਕੱਢ ਲਵਾਂਗਾ। ਅਕਾਲ ਤਖਤ ਸਾਹਿਬ ਤੋਂ ਮੈਂ ਪਰਸੋਂ ਬੇਨਤੀ ਕੀਤੀ ਸੀ, ਅੱਜ ਵੀ ਕਹਿਣਾ ਚਾਹੁੰਦਾ ਹਾਂ। ਖਾਲਸਾ ਜੀ, ਹਕੂਮਤ ਦੇ ਨਸ਼ੇ 'ਚ ਬੰਦਾ ਬਹੁਤ ਕੁਝ ਕਰਦਾ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਕਿਹਾ ਕਰਦੇ ਸੀ, ਕਹਿੰਦੇ ਭਾਈ ਰਾਜਨੀਤਿਕ ਨੇ ਤਾਂ ਵੋਟਾਂ ਲੈਣੀਆਂ, ਉਹਨਾਂ ਦੇ ਬਾਪੂ ਨੂੰ ਖੋਤਾ ਕਹਿੰਦੇ, ਜੇ ਕੁਰਸੀ ਤੇ ਬਹਿ ਜਾਣ ਤੇ ਖੋਤੇ ਆਪਣੇ ਬਾਪੂ ਨੂੰ ਖੋਤਾ ਕਹਿਣ ਲੱਗ ਪੈਂਦੇ ਆ ਤੇ ਖੋਤੇ ਨੂੰ ਬਾਪੂ ਕਹਿਣ ਲੱਗ ਪੈਂਦੇ ਆ। ਇਹ ਹਾਲਤ ਇਹਦੀ ਹੈ। ਇਹਨੂੰ ਕਹੋ ਕਿ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ, ਤੂੰ ਤਾਂ ਕਹਿੰਦਾ ਨਾ ਮੈਂ ਨਾਨਕ ਨਿਵਾਸ ਚੋਂ ਕੱਢ ਕੇ ਲੈ ਜਾਊਂ, ਤੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇ ਇੱਕ ਵਾਰ, ਤੇ ਜਿੱਥੇ ਕਹੇਗਾ ਸੜਕ ਤੇ ਮੈਂ ਬਾਹਰ ਆ ਜਾਊਂਗਾ ਤੇ ਨਾਲ ਫੜ ਕੇ ਲੈ ਜੀ ਜਾਂਦੇ ਨੇ ਮੈਨੂੰ ਪਤਾ ਤਾਂ ਲੱਗੂ ਥੋੜਾ ਘਣਾ। ਪੁੱਤ ਮਾਵਾਂ ਦੇ ਮਰਵਾਈ ਜਾਂਦਾ, ਬੈਠਾ ਉੱਥੇ ਚੰਡੀਗੜ੍ਹ 'ਚ ਬੋਰੀਆਂ ਲਾਈਆਂ ਹੋਈਆਂ, ਛਾਤੀ ਧੜਕ ਧੜਕ ਵੱਜਦੀ ਹੈ, ਕਿਤੇ ਨਿਕਲੇਗਾ ਬਾਹਰ ਤੇ ਤੈਨੂੰ ਪਤਾ ਲੱਗਣਾ ਵੀ ਖਾਲਸੇ ਨਾਲ ਹੱਥ ਜੁੜਦੇ ਕਿਵੇਂ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰੀ ਕੌਮ ਨੂੰ ਕਿ ਖਾਲਸਾ ਜੀ ਆਪਾਂ ਨੂੰ ਡਿਕਟੇਟਰ ਸਾਹਿਬ ਦਾ ਹੁਕਮ ਹੈ ਸ਼ਾਂਤੀ ਰੱਖਣੀ ਹੈ ਤੇ ਸ਼ਾਂਤੀ ਚਾਹੀਦੀ ਵੀ ਹੈ, ਪਰ ਇੱਕ ਬੇਨਤੀ ਜ਼ਰੂਰ ਕਰਾਂਗਾ, ਸ਼ਾਂਤੀ ਇਹੋ ਜਿਹੀ ਨਹੀਂ ਚਾਹੀਦੀ ਕਿ ਬਰਬਾਦੀ ਹੋ ਜਾਵੇ ਸਿੱਖ ਕੌਮ ਦੀ ਤੇ ਇੱਕ ਮਾਮੂਲੀ ਬੰਦਾ ਸਿੱਖਾਂ ਤੇ ਫੇਰ ਸ਼ਾਂਤੀ ਰੱਖਣੀ ਹੈ। ਇਹੋ ਜਿਹੀ ਸ਼ਾਂਤੀ ਦਾ ਮੈਂ ਹਾਮੀ ਨਹੀਂ। ਸ਼ਾਂਤੀ ਰੱਖਣੀ ਹੈ, ਜੋ ਹੁਕਮਾਂ ਨੂੰ ਮੰਨਣਾ ਹੈ। ਜਦੋਂ ਤੱਕ ਗੌਰਮੈਂਟ ਆਪਣੇ ਬਾਹਰ ਕੰਮ ਕਰਦੀ ਆ ਜ਼ਰੂਰ ਠੰਡੇ ਰਹੋ, ਕਿਉਂਕਿ ਆਪਣਾ ਧਰਮ ਯੁੱਧ ਮੋਰਚਾ ਚੱਲੇ, ਇਹਦੇ ਚ ਆਪਾਂ ਸਫਲਤਾ ਪ੍ਰਾਪਤ ਕਰਨੀ ਆ, ਸਾਰਿਆਂ ਨੇ ਹੱਕ ਲੈਣੇ ਆਪਣੇ। ਪਰ ਕਿਸੇ ਵੀ ਟਾਈਮ ਤੇ ਕਿਸੇ ਵੀ ਦਿਨ ਗੌਰਮੈਂਟ ਇਸ ਸਥਾਨ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਸਤੇ ਚਾਰ ਦੀਵਾਰੀ ਦੇ ਅੰਦਰ ਆਉਂਦੀ ਹੈ। ਮੈਂ ਪੁਰਜ਼ੋਰ ਅਪੀਲ ਕਰਾਂਗਾ ਸਾਰੀ ਸਿੱਖ ਸੰਗਤ ਨੂੰ, ਜਿੰਨੀ ਪਿੰਡਾਂ ਸ਼ਹਿਰਾਂ ਵਿੱਚ ਸਾਰੇ ਦੇਸ਼ 'ਚ ਵਸਦੇ ਹੋ, ਜਿੱਦੇ ਤੁਹਾਨੂੰ ਪਤਾ ਲੱਗ ਜਾਵੇ ਕਿ ਚਾਰ ਦੀਵਾਰੀ ਦੇ ਅੰਦਰ ਆ ਕੇ ਇਹਨਾਂ ਨੇ ਹਮਲਾ ਕੀਤਾ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹਰ ਇੱਕ ਥਾਂ ਤੇ ਬੈਠੇ ਜੋ ਗੁਰੂ ਕੇ ਨਿੰਦਕ ਹੈ ਤੇ ਸਿੱਖ ਕੌਮ ਦੇ ਉਲਟ ਹੈ, ਉਹਨਾਂ ਨੂੰ ਸੋਧ ਦੇਣਾ ਚਾਹੀਦਾ, ਉਹਦੇ ਢਿੱਲ ਨਹੀਂ ਹੋਣੀ ਚਾਹੀਦੀ ਤੁਹਾਡੇ ਵੱਲੋਂ। ਪਰ ਇਹ ਗੱਲ ਚੇਤੇ ਰੱਖਣੀ, ਇਹ ਨਾ ਹੋਵੇ ਕਿ ਐਵੇਂ ਕੋਈ ਉੱਥੋਂ ਸ਼ੋਸ਼ਾ ਛੱਡ ਦੇਵੇ, ਫੇਰ ਨਹੀਂ। ਤੁਹਾਨੂੰ ਪੱਕਾ ਪਤਾ ਲੱਗ ਜਾਵੇ ਕਿ ਇਹਨਾਂ ਨੇ ਆਣ ਕੇ ਇੱਥੇ ਸਿੰਘ ਮਾਰੇ ਆ, ਸਿੰਘ ਸ਼ਹੀਦ ਕੀਤੇ ਆ, ਹਮਲਾ ਕੀਤਾ, ਤੇ ਫੇਰ ਉਡੀਕਣਾ ਨਹੀਂ। ਇਹ ਨਾ ਸੋਚਿਓ ਜੇ ਭਿੰਡਰਾਂਵਾਲੇ ਦਾ ਸੁਨੇਹਾ ਆਵੇਗਾ, ਲੌਂਗੋਵਾਲ ਸਾਹਿਬ ਦਾ ਸੁਨੇਹਾ ਆਵੇਗਾ, ਫੇਰ ਗੱਲ ਕਰਾਂਗੇ। ਸੁਨੇਹਾ ਅੱਜ ਪੱਲੇ ਬੰਨ੍ਹ ਕੇ ਲੈ ਜਾਓ। ਨੌਜਵਾਨ ਕਈ ਆਉਂਦੇ ਆ, ਬਾਬਾ ਜੀ ਜੋ ਹੁਕਮ ਕਰੇਗਾ ਫੱਟੇ ਚੁੱਕ ਦਿਆਂਗੇ। ਉਹ ਫੱਟੇ ਰੱਖੇ ਕਿੱਥੇ ਚਰਾ ਕੇ ਚੁੱਕ ਕੇ ਲਿਆਉਣੇ ਭਾਈ ਤੁਸੀਂ? ਮੈਂ ਇੱਥੋਂ ਕਿੰਨੇ ਵਾਰ ਐਲਾਨ ਕਰ ਚੁੱਕਿਆ ਹਾਂ ਕਿ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਪਮਾਨ ਕਰਨ ਵਾਲਾ ਕੋਈ ਵੀ ਮਨੁੱਖ ਹੈ, ਉਹਨੂੰ ਗੱਡੀ ਚੜ੍ਹਾ ਕੇ ਚੂਰਾ ਚੂਰਾ ਕਰਕੇ ਸਾਡੇ ਕੋਲ ਆਇਆ ਕਰੋ, ਅਸੀਂ ਸਾਂਭਾਂਗੇ। ਆ ਖੱਟੜਾ ਪਿੰਡ ਹੈ ਲੁਧਿਆਣੇ ਜ਼ਿਲ੍ਹੇ 'ਚ, ਰਾੜਾ ਸਾਹਿਬ ਤੋਂ 4 ਕਿਲੋਮੀਟਰ ਪੈਂਦਾ ਹੈ ਖੱਟੜਾ ਪਿੰਡ। ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਦਾ ਰੁਮਾਲਾ ਲਾਹ ਕੇ ਖਾਲਸਾ ਜੀ ਗੋਹੇ ਦੇ ਵਿੱਚ ਰੂੜੀ ਵਿੱਚ ਦੱਬ ਦਿੱਤਾ। ਉਹ ਸਰੂਪ ਰੂੜੀ ਵਿੱਚੋਂ ਕੱਢਿਆ ਸਿੰਘਾਂ ਨੇ। ਹੁਣ ਤੱਕ ਉਹ ਸਰੂਪ ਗੋਹੇ ਨਾਲ ਲਿਬੜਿਆ ਹੋਇਆ ਉੱਥੇ ਗੁਰਦੁਆਰੇ ਬਿਰਾਜਮਾਨ ਹੈ। ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਕਿੰਨੇ ਗਏ ਉੱਥੇ ਦੱਸੋ? ਇੱਕ ਬੰਦਾ ਵੀ ਦੱਸੋ ਗਏ ਹੈ? 3 ਮਹੀਨੇ ਹੋ ਗਏ ਇਸ ਕੇਸ ਨੂੰ। ਇਹ ਮੇਰੇ ਕੋਲੇ ਆ ਜਾਂਦੇ ਆ, ਜਥੇਦਾਰਾਂ ਨੂੰ ਮਿਲ ਲੈਂਦੇ ਆ, ਪ੍ਰਧਾਨ ਸਾਹਿਬ ਨੂੰ ਕਹਿ ਦਿੰਦੇ ਆ ਜੀ ਜੋ ਹੁਕਮ ਹੋਊਗਾ, ਉਹ ਹੁਕਮ ਕਾਹਦੇ ਤੇ ਲਿਖਾਉਣਾ ਤੁਸੀਂ ਦੱਸੋ ਗੁਰੂ ਕੇ ਪਿਆਰਿਓ? ਇੱਕ ਬੰਦਾ ਦੱਸੋ ਜਿੰਨੇ ਬੈਠੇ, ਜਿਨ੍ਹਾਂ ਨੇ ਜਾ ਕੇ ਉੱਥੇ ਇਨਕੁਆਇਰੀ ਕੀਤੀ ਤੇ ਜਾਂ ਇਸ਼ਟ ਨੂੰ ਗੋਹੇ ਵਿੱਚ ਦੱਬਣ ਵਾਲੇ ਨੂੰ ਕਿਸੇ ਨੇ ਸਜ਼ਾ ਦਿੱਤੀ ਹੈ ਤਾਂ ਦੱਸੋ। ਉਹ ਕਿਹਨੂੰ ਪੁੱਛਣਾ ਹੈ? ਕਿਹਦੀ ਜ਼ਿੰਮੇਵਾਰੀ ਲੈਣਾ ਚਾਹੁੰਦੇ ਹੋ? ਐਦੋਂ ਵੱਧ ਜ਼ਿੰਮੇਵਾਰੀ ਕਿੱਥੇ ਦੇਵਾਂਗੇ ਅਸੀਂ? ਦਰਬਾਰ ਸਾਹਿਬ ਦਾ ਸਥਾਨ ਹੋਵੇ, ਪੰਜਵੇਂ ਪਾਤਸ਼ਾਹ ਦੇ ਪਵਿੱਤਰ ਚਰਨ ਪੈ ਕੇ ਧਰਤੀ ਪਵਿੱਤਰ ਹੋਈ ਹੋਵੇ, ਦਸਾਂ ਸਰੂਪਾਂ ਦੀ ਆਤਮਿਕ ਜੋਤ ਦਾ ਪ੍ਰਕਾਸ਼ ਹੋਵੇ, ਸੰਗਤ ਵਿੱਚ ਖੜੋ ਕੇ ਮੈਂ ਜ਼ਿੰਮੇਵਾਰੀ ਨਾਲ ਗੱਲ ਤੁਹਾਨੂੰ ਕਹਿ ਰਿਹਾ ਤੇ ਫੇਰ ਵੀ ਤੁਸੀਂ ਉਹਨਾਂ ਲੋਕਾਂ ਨੂੰ ਦੰਡ ਨਾ ਦੇਵੋ ਤੇ ਪਿੱਛੋਂ ਕਹੋ ਬਾਬਾ ਜੀ ਜੋ ਕਹੋਗੇ ਕਰਾਂਗੇ। ਕੀ ਕਰੋਗੇ ਫਿਰ ਤੁਸੀਂ? ਇਹ ਕਹਿੰਦਾ ਕਿ ਮੈਂ ਬੜਾ ਸਿਆਣਾ ਤੇ ਸੂਝਵਾਨ ਹਾਂ ਮੁੱਖ ਮੰਤਰੀ ਪੰਜਾਬ ਦਾ। ਸਿੱਖ ਵੱਖਰੀ ਕੌਮ ਦੀ ਗੱਲ ਚੱਲ ਰਹੀ ਹੈ। ਮੈਂ ਭਾਵੇਂ ਮਤਾ ਪਾਸ ਕਰਨ ਦੇ ਟਾਈਮ ਤੇ ਇੱਥੇ ਨਹੀਂ ਸੀ, ਪਰ ਮੈਨੂੰ ਪਤਾ ਲੱਗਾ, ਲੀਡਰ ਸਾਹਿਬਾਨਾਂ ਨੂੰ ਤਾਂ ਪਤਾ ਸਾਰਾ, ਸਿੱਖ ਵੱਖਰੀ ਕੌਮ ਦਾ ਮਤਾ ਪਾਸ ਹੋਇਆ। ਬੜਾ ਅਖਬਾਰਾਂ ਨੇ ਅੱਤ ਚੁੱਕੀ, ਜਿਹੜੇ ਵਿਰੋਧੀ ਸੀ। ਸਾਰੇ ਦੁਨੀਆ 'ਚ ਫਿਰਕਾ ਪ੍ਰਸਤੀ ਦਾ ਪ੍ਰਚਾਰ ਕਰਨ ਵਾਸਤੇ ਯਤਨ ਕੀਤਾ ਗਿਆ, ਸਿੱਖ ਅਲੱਦਗੀ ਚਾਹੁੰਦੇ ਆ, ਸਿੱਖ ਵੱਖਰਾ ਹੋਣਾ ਚਾਹੁੰਦੇ ਆ। ਮੈਂ ਦਿੱਲੀ ਰਹਿ ਕੇ ਆਇਆ 10 ਦਿਨ, ਮੈਨੂੰ ਵੀ ਉੱਥੇ ਪੁੱਛਿਆ ਗਿਆ, ਇੱਥੇ ਵੀ ਨਿੱਤ ਨਿੱਤ ਪੁੱਛਦੇ ਜਿਹੜੇ ਬਾਹਰੋਂ ਅਖਬਾਰਾਂ ਵਾਲੇ ਪ੍ਰੇਮੀ ਆਉਂਦੇ ਆ, ਸੰਤ ਜੀ ਖਾਲਸਾ ਚਾਹੁੰਦੇ ਹੋ? ਮੈਂ ਭਾਈ ਨਾ ਅਸੀਂ ਵਿਰੋਧ ਤਾਂ ਕਰਦੇ ਹਾਂ ਤੇ ਨਾ ਜੇ ਹਮਾਇਤ ਕਰਦੇ, ਚੁੱਪ ਹੈ। ਹਾਂ, ਇੱਕ ਗੱਲ ਨਿਸ਼ਚੈਵਾਚਕ ਹੈ, ਜੇ ਐਰਕੀ ਹਿੰਦੁਸਤਾਨ ਦੀ ਰਾਣੀ ਨੇ ਦੇ ਦਿੱਤਾ ਤੇ ਲੈ ਜ਼ਰੂਰ ਲਵਾਂਗੇ। ਛੱਡਦੇ ਨਹੀਂ, 1947 ਵਾਲੀ ਗਲਤੀ ਨਹੀਂ ਕਰਦੇ, ਪਰ ਮੰਗਦੇ ਆ ਜੇ ਨਹੀਂ। ਇਹ ਤਾਂ ਕੰਮ ਇੰਦਰਾ ਗਾਂਧੀ ਦਾ, ਮੇਰਾ ਨਹੀਂ ਤੇ ਨਾ ਲੌਂਗੋਵਾਲ ਦਾ, ਨਾ ਕਿਸੇ ਹੋਰ ਸਾਡੇ ਲੀਡਰ ਦਾ। ਇਹ ਕੰਮ ਆ ਇੰਦਰਾ ਦਾ। ਸਾਨੂੰ ਇੰਦਰਾ ਦੱਸੇ ਹਿੰਦੁਸਤਾਨ ਵਿੱਚ ਨਾਲ ਰੱਖਣਾ ਜਾਂ ਨਹੀਂ ਰੱਖਣਾ।
ਅਸੀਂ ਨਾਲ ਰਹਿਣਾ ਚਾਹੁੰਦੇ, ਹਿੰਦੁਸਤਾਨ ਵਿੱਚ ਰਹਿਣਾ ਚਾਹੁੰਦੇ ਹਾਂ। ਇੰਦਰਾ ਦੱਸੇ ਕਿ ਰੱਖਣਾ ਕਿ ਨਹੀਂ, ਕੰਮ ਉਹਦਾ, ਪੁੱਛਦੇ ਸਾਨੂੰ, ਅਸੀਂ ਕੋਈ ਚੌਕੀਦਾਰ ਥੋੜ੍ਹਾ ਉਹਦੇ ਵਿੱਚ, ਉਹਦਾ ਕੰਮ ਅਸੀਂ ਕਰੀਏ। ਸਿੱਖ ਇੱਕ ਵੱਖਰੀ ਕੌਮ ਹੈ। ਜਿਹੜੇ ਪੜ੍ਹੇ ਲਿਖੇ ਵੀਰ ਹੈ, ਉਹਨਾਂ ਨੂੰ ਖੁਸ਼ੀ ਵੀ ਹੋਈ ਹੋਵੇਗੀ। 3-4 ਦਿਨ ਹੋਏ ਹੈ, ਇੱਕ ਖਬਰ ਆਈ ਹੈ, ਇੰਗਲੈਂਡ ਵਿੱਚ ਪਗੜੀ ਦੇ ਸਬੰਧ ਵਿੱਚ ਫੈਸਲਾ ਹੋਇਆ ਹੈ। ਪੜ੍ਹੇ ਲਿਖੇ ਵੀਰਾਂ ਨੂੰ ਵੀ ਬਹੁਤ ਗਿਆਤ ਹੈ ਤੇ ਬੜੀ ਡੂੰਘੀ ਗੱਲ ਹੈ। ਇੰਗਲੈਂਡ ਦੀ ਪਾਰਲੀਮੈਂਟ ਨੇ ਫੈਸਲਾ ਕਰ ਦਿੱਤਾ ਕਿ ਸਿੱਖ ਇੱਕ ਵੱਖਰੀ ਕੌਮ ਹੀ ਨਹੀਂ ਇਕੱਲੀ, ਸਿੱਖ ਇੱਕ ਵੱਖਰੀ ਨਸਲ ਹੈ। ਸਿੱਖ ਇੱਕ ਵੱਖਰੀ ਨਸਲ ਹੈ। ਨਸਲ ਜਿਵੇਂ ਬਾਗ ਹੁੰਦਾ ਹੈ ਫਲਾਂ ਦਾ, ਉਹਦੇ ਵਿੱਚ ਬੂਟੇ ਹੁੰਦੇ ਆ ਕਈ ਪ੍ਰਕਾਰ ਦੇ, ਉਹਨੂੰ ਸਾਰੇ ਨੂੰ ਬਾਗ ਕਹਿ ਦਿੰਦੇ ਆ, ਪਰ ਉਹਦੇ ਵਿੱਚੋਂ ਵਿਸ਼ੇਸ਼ ਨਸਲਾਂ ਵੇਖੀਆਂ ਜਾਂਦੀਆਂ। ਉਹਨਾਂ ਨੇ ਫੈਸਲਾ ਕੀਤਾ ਕਿ ਸਿੱਖ ਵੱਖਰੀ ਕੌਮ ਤਾਂ ਹਨ ਹੀ, ਪਰ ਇਹ ਇੱਕ ਵੱਖਰੀ ਨਸਲ ਵੀ ਹੈ ਦੁਨੀਆ ਵਿੱਚੋਂ। ਉਸ ਪਾਰਲੀਮੈਂਟ ਨੇ ਫੈਸਲਾ ਕੀਤਾ ਹੋਵੇ ਤੇ ਅਕਾਲੀ ਦਲ ਦੇ ਵਿੱਚ ਬੈਠ ਕੇ, ਸ਼੍ਰੋਮਣੀ ਕਮੇਟੀ ਵਿੱਚ ਬੈਠ ਕੇ ਸਾਡੇ ਲੀਡਰ ਸਾਹਿਬਾਨਾਂ ਨੇ ਵੀ ਫੈਸਲਾ ਕੀਤਾ ਹੋਵੇ ਸਿੱਖ ਇੱਕ ਵੱਖਰੀ ਕੌਮ ਹੈ, ਤੇ ਮਹਾਸ਼ੇ ਕਹਿਣ ਨਹੀਂ ਜੀ, ਇਹ ਤਾਂ ਇੱਕ ਹਿੰਦੂਆਂ ਦਾ ਅੰਗ ਹੈ। ਜੇ ਤਾਂ ਆਪਣਾ ਸਾਨੂੰ ਜਰੇਮ ਪੈਸਾ ਕਰਾਰ ਦੇਣਾ ਤੇ ਕਹਿੰਦੇ ਜੀ ਇਹ ਵੱਖਰੇ, ਜੇ ਅਸੀਂ ਨੌਕਰੀ ਕਰਨੀ ਹੈ ਤੇ ਇਹ ਵੱਖਰੇ, ਇਹਨਾਂ ਨੂੰ 1.5 ਨੂੰ ਭਰਤੀ ਕਰੋ ਤੇ ਦੂਜੇ 98.5 ਕਰੋ, ਤੇ ਜੇ ਪੇਟ ਪੂਰਤੀ ਦੇ ਸਾਧਨ ਵਾਸਤੇ ਕੋਈ ਯਤਨ ਕਰਨਾ, ਅਸੀਂ ਹਿੱਸਾ ਲੈਣਾ, ਫਿਰ ਇਹ ਹਿੰਦੂਆਂ ਦਾ ਇੱਕ ਅੰਗ ਹੈ। ਇਹ ਕੀ ਕਾਰਨ ਹੈ? ਅੱਗੇ ਵੀ ਇੱਕ ਦਿਨ ਦਾਸ ਨੇ ਬਿਆਨ ਦਿੱਤਾ ਸੀ, ਜੇ ਸਿੱਖ ਹਿੰਦੂਆਂ ਦਾ ਇੱਕ ਅੰਗ ਹਨ ਤੇ ਵੱਖਰੇ ਨਹੀਂ, ਤੇ ਫਿਰ ਅਖਬਾਰਾਂ ਵਿੱਚ ਤੇ ਪਾਰਲੀਮੈਂਟ ਵਿੱਚ ਤੇ ਅਸੈਂਬਲੀ ਵਿੱਚ ਇਹ ਕਹਿਣਾ ਸ਼ੁਰੂ ਕਰੋ ਕਿ ਹਿੰਦੂ ਅੱਤਵਾਦੀ ਹੈ, ਤੇ ਜੇ ਸਿੱਖ ਅੱਤਵਾਦੀ ਹੈ ਤੇ ਫਿਰ ਮੰਨੋ ਕਿ ਸਿੱਖ ਵੱਖਰੀ ਕੌਮ ਹੈ। ਅੱਤਵਾਦੀ ਕਹਿਣਾ ਤੇ ਸਿੱਖ ਨੂੰ, ਤੇ ਜੇ ਇਕੱਠਿਆਂ ਕਹਿਣਾ ਤੇ ਸਾਰੇ ਹਿੰਦੂ। ਇਹਦਾ ਜਵਾਬ ਦੇਵੇ ਗਵਰਨਮੈਂਟ। ਉੱਥੇ ਬੈਠੇ ਪਾਰਲੀਮੈਂਟ 'ਚ ਮਤੇ ਪਾਸ ਕਰੀ ਜਾਂਦੇ ਆ। ਮੈਨੂੰ ਪਤਾ ਲੱਗਾ, ਮੈਂ ਖਬਰ ਆਪ ਤਾਂ ਪੜ੍ਹੀ ਨਹੀਂ, ਕਦੇ ਗਲਤ ਨਾ ਹੋਵੇ, ਮਹਾਰਾਜ ਦੀ ਹਜ਼ੂਰੀ 'ਚ ਖੜਾ, ਸੁਣਿਆ ਮੈਂ ਕਿਸੇ ਸਿੰਘ ਤੋਂ। ਆ ਵੀਰ ਦਵਿੰਦਰ ਸਿੰਘ ਕੋਈ ਪ੍ਰੇਮੀ ਮੈਂ ਤਾਂ ਵੇਖਿਆ ਨਹੀਂ ਅੱਜ ਤੱਕ, ਉਹਨੇ ਲਿਖਿਆ ਹੈ ਅਖੇ ਮੈਂ ਆਪਣੇ ਪਰਿਵਾਰ ਨੂੰ, ਆਪਣੀ ਮਾਤਾ ਨੂੰ, ਬੱਚਿਆਂ ਨੂੰ, ਮੈਂ ਆਪ ਭਿੰਡਰਾਂ ਵਾਲੇ ਕੋਲੇ ਜਾਵਾਂਗਾ, ਉਹਨੂੰ ਕਹਾਂਗਾ ਮੇਰਾ ਸਾਰਾ ਪਰਿਵਾਰ ਮਾਰ ਦੇ, ਜੇ ਤੂੰ ਖੂਨ ਦਾ ਪਿਆਸਾ ਤੇ ਇਹਦੇ ਨਾਲ ਰੱਜ ਲੈ। ਕਹਿ ਤਾਂ ਦਿੱਤਾ, ਫਿਰ ਆ ਜਾਂਦਾ। ਤੈਨੂੰ ਮੋੜਿਆ ਕਿਹਨੇ ਹੈ? ਤੇ ਪਤਾ ਤਾਂ ਆਉਣ ਤੋਂ ਲੱਗਣਾ ਨਾ। ਉਹ ਜਿਸ ਮਨੁੱਖ ਦਾ ਕੰਮ ਹੈ ਨਸ਼ੇ ਛਡਾਉਣੇ, ਜਿਸ ਮਨੁੱਖ ਦਾ ਕੰਮ ਹੈ ਅੰਮ੍ਰਿਤ ਛਕਾਉਣਾ, ਜਿਸ ਮਨੁੱਖ ਦਾ ਕੰਮ ਹੈ ਗਾਤਰੇ ਕਿਰਪਾਨ ਪਵਾਉਣੀ, ਜਿਸ ਮਨੁੱਖ ਦਾ ਕੰਮ ਹੈ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠਿਆਂ ਕਰਨਾ, ਜਿਸ ਮਨੁੱਖ ਦਾ ਕੰਮ ਹੈ ਪੰਥ ਦੀ ਡਟ ਕੇ ਨੰਗੇ ਧੜ ਹਮਾਇਤ ਕਰਨੀ ਤੇ ਕਰਨ ਦੀ ਪ੍ਰੇਰਨਾ ਦੇਣੀ, ਜਿਸ ਮਨੁੱਖ ਦਾ ਕੰਮ ਹੈ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਇਸ ਗੁਰੂ ਦੇ ਲੜ ਲਾਉਣਾ ਤੇ ਸ਼ਬਦ ਗੁਰੂ ਦੇ ਮੰਨਣ ਵਾਸਤੇ ਦ੍ਰਿੜਤਾ ਸਹਿਤ ਕਹਿਣਾ, ਤੇ ਉਸ ਮਨੁੱਖ ਵਾਸਤੇ ਕਹਿਣਾ ਜੀ ਇਹ ਖੂਨ ਦਾ ਪਿਆਸਾ ਹੈ। ਮੈਂ ਪੁੱਛਣਾ ਚਾਹੁੰਦਾ ਇਹੋ ਜਿਹੇ ਮੁੱਖ ਮੰਤਰੀ ਨੂੰ ਤੇ ਇਹਨਾਂ ਦੇ ਚਾਟੜਿਆਂ ਤੇ ਟੌਟਾਂ ਨੂੰ, ਜਿਸ ਮਨੁੱਖ ਦੇ ਰਾਜ ਵਿੱਚ ਇਸ਼ਟ ਨੂੰ ਅੱਗ ਲੱਗੀ ਹੋਵੇ, ਜਿਸ ਮਨੁੱਖ ਦੇ ਰਾਜ ਵਿੱਚ ਧੀਆਂ ਭੈਣਾਂ ਨੰਗੀਆਂ ਕਰਕੇ ਉਹਨਾਂ ਦੇ ਪਿਤਾ ਨੂੰ ਉੱਪਰ ਪਾਇਆ ਗਿਆ ਹੋਵੇ ਜ਼ਬਰਦਸਤੀ, ਜਿਸ ਮਨੁੱਖ ਦੇ ਰਾਜ ਵਿੱਚ ਸਿੱਖ ਦੇ ਧਾਰਮਿਕ ਸਥਾਨ ਦੀ ਪਵਿੱਤਰਤਾ ਭੰਗ ਕੀਤੀ ਗਈ ਹੋਵੇ ਤਮਾਕੂ ਸੁੱਟ ਕੇ, ਜਿਸ ਮਨੁੱਖ ਦੇ ਰਾਜ ਵਿੱਚ ਕਿਰਪਾਨ ਤੇ ਬੈਨ ਲੱਗਾ ਹੋਵੇ, ਜਿਸ ਮਨੁੱਖ ਦੇ ਰਾਜ ਵਿੱਚ ਉਹਦੀ ਆਪਣੀ ਜ਼ਬਾਨੀ ਬਚਨ ਹੋਣ ਕਿ ਮੇਰੀ ਬਦੌਲਤ ਇਹ ਸਿੱਖ ਕਲਚਰ ਖਤਮ ਹੋ ਗਿਆ, ਮੁੱਖ ਮੰਤਰੀ ਦਾ ਬਿਆਨ ਹੈ, ਪੰਜਾਬ ਦੇ ਮੁੱਖ ਮੰਤਰੀ ਜ਼ਕਰੀਏ ਦਾ, ਉਹਦਾ ਬਿਆਨ ਹੈ ਕਿ ਮੇਰੀ ਬਦੌਲਤ ਸਿੱਖ ਕਲਚਰ ਖਤਮ ਹੋ ਗਿਆ ਤੇ ਬਾਣ ਬੰਨ੍ਹਦਾ ਹੈ, ਜ਼ਿੰਮੇਵਾਰੀ ਲੈਂਦਾ, ਕਹਿੰਦਾ ਮੈਂ ਕਿਹੜਾ ਅਕਾਲੀਆਂ ਨਾਲੋਂ ਘੱਟ ਹੈ, ਮੇਰੇ ਗਲ ਤੇ ਕਿਰਪਾਨ ਹੈ। ਉਹ ਬਟਰੂਪੀਏ ਰੂਪ ਵਿੱਚ ਹੋ ਕੇ ਕਹੀ ਤਾਂ ਜਾਂਦਾ, ਚੀਜ਼ਾਂ ਤੇਰੇ ਰਾਜ ਵਿੱਚ ਨਹੀਂ ਹੋਈਆਂ। ਕੋਈ ਬਾਂਹ ਖੜ੍ਹੀ ਕਰਕੇ ਕਹੋ, ਪੰਜਾਬ ਵਿੱਚ ਵਿਸ਼ੇਸ਼ ਤੌਰ ਤੇ ਸਮੁੱਚੇ ਤੌਰ ਤੇ ਹਿੰਦੁਸਤਾਨ ਵਿੱਚ ਪੁਲਿਸ ਵੱਲੋਂ ਕਿਸੇ ਵੀ ਹਿੰਦੂ ਦੇ ਘਰ ਨੂੰ ਤੇ ਫੈਕਟਰੀ ਨੂੰ ਅੱਗ ਲਾਈ ਹੋਵੇ ਪੁਲਿਸ ਨੇ, ਸਿੱਖਾਂ ਦੇ ਮੁੰਡਿਆਂ ਦੇ ਕਿੰਨਿਆਂ ਦੇ ਘਰ ਸਾੜੇ ਗਏ? ਹਿੰਦੁਸਤਾਨ ਵਿੱਚ ਕਿਸੇ ਹਿੰਦੂ ਦੀ ਲੜਕੀ ਤੇ ਮੁਕੱਦਮਾ ਚੱਲਦਾ ਤੇ ਕੋਈ ਮਨੁੱਖ ਉੱਠ ਕੇ ਦੱਸੋ, ਇਹ ਸਿੱਖਾਂ ਦੀਆਂ ਲੜਕੀਆਂ ਤੇ ਮੁਕੱਦਮੇ ਕਿਉਂ? ਖਾਲਸਾ ਜੀ, ਤੁਹਾਨੂੰ ਵੀ ਬੇਨਤੀ ਕਰਦਾ ਹਾਂ, ਆਪਣੇ ਮਨ ਵਿੱਚ ਵੀ ਇੱਕ ਕਾਇਰਤਾ ਹੈ। ਆਪਾਂ 30-30 ਹਜ਼ਾਰ ਛਡਾਉਂਦੇ ਰਹੇ, 30-30 ਹਜ਼ਾਰ, ਪਰ ਜੇ ਅਫਸੋਸ ਤੇ ਦੁੱਖ ਹੈ ਤੇ ਤੁਹਾਡੇ ਤੇ ਗਿਲਾ ਵੀ ਹੈ ਜਿਹੜੇ ਬਾਹਰ ਬੈਠੇ ਹੈ। ਬੀਬੀ ਨਛੱਤਰ ਕੌਰ ਤੇ ਕੇਸ ਚੱਲ ਰਿਹਾ, ਲੁਧਿਆਣੇ ਰਹਿ ਰਹੀ ਹੈ, ਸਮਰਾਲੇ ਤਰੀਕਾਂ ਪੈਂਦੀਆਂ, ਲੀਡਰ ਸਾਹਿਬਾਨ ਸਾਰੇ ਬੈਠੇ ਆ ਤੇ ਆਪਾਂ ਵੀ ਸੰਗਤ ਰੂਪ ਵਿੱਚ ਇਕੱਤਰ ਹੋਏ ਹਾਂ। ਸਾਰੇ ਉੱਠ ਕੇ ਉਹਦੇ ਸੜਕ ਤੇ ਜਾ ਖੜ੍ਹੇ ਹੋਈਏ ਤੇ ਬੀਬੀ ਦੇ ਲੱਗੇ ਹੋਏ ਹੱਥ ਕੜੀ, ਇੱਕ ਹਿੰਦੂ ਟੋਪੀ ਵਾਲਾ ਉੱਠ ਕੇ ਕਹਿ ਦੇਵੇ, ਉਹ ਸਿੱਖੋ ਲੀਡਰ ਸਾਹਿਬਾਨੋ, ਆ ਤੁਹਾਡੀ ਭੈਣ ਚੱਲੀ ਆ, ਦੱਸੋ ਆਪਣੇ ਕੋਲ ਉੱਤਰ ਕੀ ਹੈ? ਕੋਈ ਜਵਾਬ ਹੈ ਤੇ ਦੱਸ ਦਿਓ। ਉਹ ਇੱਕ ਲੜਕੀ ਨੂੰ ਆਪਾਂ ਤਰੀਕ ਤੇ ਜਾਣ ਤੋਂ ਨਹੀਂ ਰੋਕ ਸਕੇ, ਕੀ ਆਪਣੇ ਚ ਸਿੱਖੀ ਦਾ ਜਜ਼ਬਾ ਹੈ? ਕੀ ਆਪਣੇ ਮਨ ਚ ਦ੍ਰਿੜਤਾ ਹੈ? ਲੜਿਆ ਅਮਰਜੀਤ ਸਿੰਘ, ਪੁਲਿਸ ਮਾਰਨ ਗਈ, ਉਹਦਾ ਦਾਅ ਲੱਗ ਗਿਆ, ਉਹਨਾਂ ਉਹਨਾਂ ਨੂੰ ਗੱਡੀ ਚੜ੍ਹਾ ਦਿੱਤਾ, ਪੁਲਿਸ ਦਾ ਦਾਅ ਲੱਗ ਗਿਆ ਤੇ ਉਹਨੂੰ ਧੋਖੇ ਨਾਲ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ। ਉਹ ਤੁਸੀਂ ਉਹ ਤੋਂ ਹੱਕ ਲੈ ਲਿਆ, ਉਹਨੂੰ ਮਾਰ ਦਿੱਤਾ, ਬੀਬੀ ਨੇ ਕੀ ਗੁਨਾਹ ਕੀਤਾ? ਇਹ ਸਿੱਖ ਦੀ ਲੜਕੀ ਕਿਉਂ ਕਚਹਿਰੀਆਂ 'ਚ ਜਾ ਰਹੀ ਹੈ ਜੇ ਸਾਰਿਆਂ ਵਾਸਤੇ ਕਾਨੂੰਨ ਇੱਕੋ ਜਿਹਾ ਹੈ? ਪਰ ਇਹ ਆਪਣੀ ਬੁਜ਼ਦਿਲੀ ਤੇ ਕਾਇਰਤਾ ਹੈ। ਤੇ ਜਦੋਂ ਕੋਈ ਤੂੰ ਬੋਲਿਆ ਨਾ ਕਰ, ਤੇਰੇ ਤੇ ਮੁਕੱਦਮੇ ਬਣ ਚੱਲੇ ਆ। ਮੈਨੂੰ ਤਾਂ ਕੱਲ੍ਹ ਪਤਾ ਲੱਗਾ ਧਾਰਾ ਦਾ ਕਹਿੰਦੇ 506 ਵੀ ਹੈ, ਕੋਈ ਨਿਕੰਮੀ ਜਿਹੀ ਧਾਰਾ ਹੈ। ਉਹ ਜੇ ਬਣਾਉਣਾ ਸੀ ਕੋਈ ਚੱਜ ਦਾ ਹੀ ਬਣਾਉਂਦੇ, ਮੇਰੇ ਤੇ ਛੋਟਾ ਜਿਹਾ ਕਾਹਦਾ ਕੇਸ ਸੀ ਇਹ? ਸਾਡੇ ਤਾਂ ਇਸ਼ਟ ਨੇ ਫੈਸਲਾ ਕਰ ਦਿੱਤਾ ਹੈ, ਜਦੋਂ ਜਨਮ ਲੈ ਕੇ ਆਏ ਹੈ ਹਰ ਇੱਕ ਮਨੁੱਖ ਤੇ ਕੇਸ ਬਣਿਆ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਉੱਥੇ ਮਰਨਾ ਲਿਖਾ ਕੇ ਫਿਰ ਮਾਤਲੋਕ ਵਿੱਚ ਆਏ ਹੈ, ਕੇਸ ਤਾਂ ਉੱਥੇ ਬਣਿਆ ਹੈ। ਕਦੇ ਇਸ ਪਾਸੇ ਧਿਆਨ ਦਿੱਤਾ ਵੀ ਇਹਨੂੰ ਕਿਵੇਂ ਨਜਿੱਠਣਾ ਹੈ? ਆਹ ਛੋਟੇ ਛੋਟੇ ਕੇਸ ਬਣਾ ਦਿੱਤੇ। ਜੇ ਤਾਂ ਮੈਂ ਕਹਿ ਦਿੱਤਾ ਵੀ ਸ਼ਹੀਦਾਂ ਦਾ ਹੱਕ ਲੈਣਾ, ਇਸ਼ਟ ਦੀ ਬੇਅਦਬੀ ਦਾ ਹੱਕ ਲੈਣਾ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਦਾ ਹੱਕ ਲੈਣਾ, ਸਿੱਖਾਂ ਨੂੰ ਇੱਕ ਥਾਂ ਇਕੱਠਿਆਂ ਕਰਨਾ, ਸਾਰਿਆਂ ਦੇ ਨਸ਼ੇ ਛੁਡਾਉਣੇ ਆ, ਇਸ ਵਾਸਤੇ ਕੌਮ ਤਿਆਰ ਬਰ ਤਿਆਰ ਰਹੇ। ਤੇ ਜੇ ਸਾਡੇ ਤੇ ਹਮਲੇ ਬੰਦ ਨਾ ਕੀਤੇ, ਅਸੀਂ ਗਿਣ ਗਿਣ ਕੇ ਆਪਣਾ ਬਦਲਾ ਲਵਾਂਗੇ। ਇਹ ਮੈਂ ਬਚਨ ਕਹਿ ਦਿੱਤੇ ਤੇ ਕਹਿੰਦੇ ਜੀ ਗਰਮ ਪ੍ਰਚਾਰ ਕੀਤਾ ਹੈ। ਤੇ ਜੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਹੈ ਕੁਚਲ ਦਿਆਂਗੇ, ਦਰੜ ਦਿਆਂਗੇ, ਮਲ ਦਿਆਂਗੇ, ਉਹਦੇ ਤੇ ਕੋਈ ਕੇਸ ਨਹੀਂ। ਜੇ ਕੇਵਲ ਕ੍ਰਿਸ਼ਨ ਕਹਿੰਦਾ ਹੈ, ਇਹ ਸੰਪਰਦਾਵਾਂ ਸਾਰੀਆਂ, ਅੱਜ ਤੋਂ 3 ਕੁ ਮਹੀਨੇ ਪਹਿਲਾਂ ਅਕਾਲੀ ਪੱਤਰਕਾਰ ਦਾ ਇੱਕ ਬਿਆਨ ਆਇਆ ਸੀ, ਆ ਕੇਵਲ ਕ੍ਰਿਸ਼ਨ ਮੈਂ ਵੇਖਿਆ ਸੀ ਇੱਕ ਵਾਰ ਉੱਥੇ ਕੀਰਤਪੁਰ ਸਾਹਿਬ, ਜਿਵੇਂ ਬੱਕਰੀ ਤੇ ਮੀਂਹ ਪੈ ਜਾਂਦਾ ਤਾਂ ਕੰਬਦੀ ਨਾ ਠੱਕੇ ਨਾਲ ਆਏ, ਉਦੋਂ ਕੰਬਦਾ ਸੀ, ਹੁਣ ਬੜੀਆਂ ਗੱਲਾਂ ਕਰਦਾ ਬਾਹਰ ਇਹ। ਸੋ ਖਾਲਸਾ ਜੀ, ਉਹਨੇ ਕਿਹਾ ਕਿ ਸੰਪਰਦਾਵਾਂ ਜਿਹੜੀਆਂ ਜਾਂ ਸਿੱਖ ਆਪਣੇ ਆਪ ਨੂੰ ਵੱਖਰੀ ਕੌਮ ਕਹਾਉਣਾ ਚਾਹੁੰਦੇ ਆ, ਉਹ ਸਾਰੇ ਪਾਕਿਸਤਾਨ ਨੂੰ ਚਲੇ ਜਾਣ। ਹਰਿਆਣੇ ਵਿੱਚ ਇੱਕ ਬੈਠਾ ਸੀ, ਉਹਨੇ ਕਹਿ ਦਿੱਤਾ ਕਿ ਸਾਰੇ ਸਿੱਖ ਪੰਜਾਬ 'ਚ ਚਲੇ ਜਾਣ, ਕਿਸੇ ਨੂੰ ਹਰਿਆਣੇ 'ਚ ਨਹੀਂ ਰਹਿਣ ਦੇਣਾ। ਉਹਨਾਂ ਤੇ ਕੋਈ ਕੇਸ ਬਣਿਆ? ਸਿੱਖ ਦਾ ਪੁੱਤ ਦਾ ਜਦੋਂ ਤੋਂ ਜੰਮ ਪਿਆ, ਉਸੇ ਦਿਨ ਤੋਂ ਉਹਦੇ ਤੇ ਕੇਸ ਚੱਲਣਾ ਹੀ ਚੱਲਣਾ। ਜੇ ਧਰਮ ਦੀ ਗੱਲ ਕਰਨੀ ਹੈ ਤੇ ਖਾਲਸਾ ਜੀ ਫੋਟੋ ਤੁਸੀਂ ਰੱਖਦੇ ਫੋਟੋ, ਮੈਂ ਵੈਸੇ ਫੋਟੋ ਦੇ ਬਹੁਤਾ ਹੱਕ ਵਿੱਚ ਨਹੀਂਗਾ, ਫੋਟੋ ਰੱਖਦੇ ਹੋ ਤੁਸੀਂ। ਜੇ ਫੋਟੋ ਰੱਖਣੀ ਹੈ ਤੇ ਧਰਮ ਦੀ ਕਮਾਈ ਕਰਨੀ ਹੈ ਤੇ ਚਰਖੜੀ ਦੀ ਫੋਟੋ ਰੱਖਿਆ ਕਰੋ, ਅਸੀਂ ਚਰਖੜੀ ਤੇ ਚੜ੍ਹਨਾ ਹੈ। ਜੇ ਧਰਮ ਦੀ ਗੱਲ ਕਰਨੀ ਹੈ ਤੇ ਟੋਕਾ ਕੋਲ ਰੱਖਿਆ ਕਰੋ, ਸਾਡਾ ਬੰਦ ਬੰਦ ਕੱਟਿਆ ਜਾਣਾ ਹੈ। ਜੇ ਸੱਚ ਕਹਿਣ ਦੀ ਜੁਰਤ ਕਰਨੀ ਹੈ ਤੇ ਫੇਰ ਰੰਬੀ ਕੋਲ ਰੱਖਿਆ ਕਰੋ, ਖੋਪਰੀ ਸਾਡੀ ਜ਼ਰੂਰ ਲੱਥੂ, ਜ਼ਰੂਰ ਲੱਥੇਗੀ, ਉਹ ਵੀ ਗੱਲ ਕਰਨ ਦੀ ਨਹੀਂ। ਜੇ ਗੱਲ ਕਰਨ ਵਾਲੇ ਨੂੰ ਰੋਟੀ ਖਵਾਉਣੀ, ਪ੍ਰਸ਼ਾਦਾ ਛਕਾਉਣਾ, ਪਾਣੀ ਪਿਆਉਣਾ ਤਾਂ ਲੱਥਣੀ ਹੈ। ਤਾਰੂ ਸਿੰਘ ਜੀ ਨੇ ਕੋਈ ਵਾਰ ਨਹੀਂ ਸੀ ਕੀਤਾ, ਕੋਈ ਹਥਿਆਰ ਨਹੀਂ ਸੀ ਰੱਖਿਆ, ਕੇਵਲ ਪ੍ਰਸ਼ਾਦੇ ਪਾ ਕੇ ਟੋਕਰੇ ਵਿੱਚ ਗੁਰੂ ਕੀ ਸੰਗਤ ਨੂੰ ਭੁੱਖਿਆਂ ਨੂੰ ਛਕਾਉਂਦਾ ਸੀ। ਤੇ ਉਹਨੂੰ ਪੁੱਛਿਆ ਗਿਆ, ਤੁਸੀਂ ਆ ਪ੍ਰਸ਼ਾਦੇ ਛਕਾਏ ਆ? ਕਹਿੰਦਾ ਹਾਂ ਜੀ ਛਕਾਏ ਆ। ਗਾਂਹ ਨੂੰ ਬੰਦ ਕਰ ਦੇ, ਨਹੀਂ ਕਰਾਂਗਾ। ਫਿਰ ਖੋਪਰੀ ਲੱਥੇਗੀ, ਖੋਪਰੀ ਲੁਹਾ ਸਕਦਾ, ਬੰਦ ਨਹੀਂ ਕਰ ਸਕਦਾ। ਖੋਪਰੀ ਲੱਥੀ ਖਾਲਸਾ ਜੀ, ਉਹ ਸਿੰਘ ਦੀ ਖੋਪਰੀ ਲੱਥ ਗਈ। ਹੋਇਆ ਕੀ? ਜਦੋਂ ਖੋਪਰੀ ਲੱਥੀ, ਜਿਵੇਂ ਅੱਜ ਇਹ ਕਹਿੰਦੇ ਨੇ ਮੈਂ ਅੱਧੇ ਘੰਟੇ ਸਾਰੇ ਖਤਮ ਕਰ ਦੂੰ, ਇਹਨੂੰ ਇਹ ਬੜਾ ਭੁਲੇਖਾ ਹੈ। ਜਿਹਦੇ ਇਸ ਸਥਾਨ ਤੇ ਹੁਣ ਹਮਲਾ ਹੋਇਆ, ਇਹ ਪਿਛਲੀ ਗੱਲ ਨਹੀਂ ਗੀ ਵੀ ਜਿਹੜਾ ਆ ਤੇ ਮੁੜ ਕੇ ਸੱਚ ਰਾ ਕੇ ਮਾਫੀ ਮੰਗ ਲੂੰ। ਮੈਂ ਦ੍ਰਿੜ ਨਿਸ਼ਚੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ, ਜਿੱਦੇ ਇਸ ਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ, ਇਹ ਦੁਨੀਆ 'ਚ ਮਿਸਾਲ ਬਣੇਗੀ ਕਿ ਖਾਲਸਤਾਨ ਬਣਿਆ। ਉਸ ਦਿਨ ਜ਼ਰੂਰ ਖਾਲਸਤਾਨ ਬਣੇਗਾ ਜਿੱਥੇ ਪੁਲਿਸ ਹੁਣ ਇੱਥੇ ਇਸ ਅੰਦਰ ਆ ਕੇ ਕੁਝ ਭੈੜੀ ਹਰਕਤ ਕਰਨੀ ਚਾਹੇਗੀ। ਭਾਈ ਤਾਰੂ ਸਿੰਘ ਦੀ ਖੋਪਰੀ ਲੱਥੀ ਤੇ ਖਾਲਸਾ ਜੀ ਜੁੱਤੀ ਨਾਲ ਕੁੱਟ ਕੇ ਜਕਰੀਏ ਨੂੰ ਅੱਗੇ ਲਾ ਕੇ ਲਗਾਈ, 22 ਦਿਨ ਬੈਠਾ ਰਿਹਾ ਖੋਪਰੀ ਲੁਹਾ ਕੇ। ਤੇ ਇਹ ਕੀ ਕਹਿੰਦਾ ਤੇ ਮੈਂ ਅੰਦਰੋਂ ਜਿਉਂਦੇ ਨੂੰ ਲੈ ਜਾਊਂ ਕੱਢ ਕੇ, ਅੱਜ ਵੀ ਜ਼ਰੂਰਤ ਤੇ ਲੈ ਜਾਵੀਂ, ਕਿਹੜਾ ਚੂੜੀਆਂ ਪਾਈਆਂ ਹੋਈਆਂ। ਪਰ ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰਦਾ, ਇਕੱਠੇ ਹੋ ਜਾਂਦੇ ਆ, ਦੀਵਾਨ ਲੱਗ ਜਾਂਦਾ, ਸ਼ਰਧਾਂਜਲੀ ਦੇ ਕੇ ਤੁਰ ਜਾਂਦੇ, ਬੋਲਣ ਵਾਲੇ ਆਪਣੇ ਥਾਂ ਤੇ, ਸੁਣਨ ਵਾਲੇ ਆਪਣੇ ਥਾਂ ਤੇ। ਇਹ ਬਾਹਰ ਜਾ ਕੇ ਖੁਸਰੇ ਬਣ ਕੇ ਸੌਂ ਕਿਉਂ ਜਾਂਦੇ ਆ? ਕਿਉਂ ਨਹੀਂ ਸ਼ਸਤਰਧਾਰੀ ਹੁੰਦੇ? ਕਿਉਂ ਨਹੀਂ ਹਥਿਆਰਬੰਦ ਹੁੰਦੇ? ਹਥਿਆਰ ਰੱਖ ਕੇ, ਸ਼ਸਤਰਧਾਰੀ ਹੋ ਕੇ ਕਿਸੇ ਧੀ ਭੈਣ ਦੀ ਇੱਜ਼ਤ ਲੁੱਟਣੀ ਆਪਣੇ ਵਾਸਤੇ ਪਾਪ ਹੈ, ਜੀਵ ਘਾਤ ਕਰਨਾ ਆਪਣੇ ਵਾਸਤੇ ਪਾਪ ਹੈ, ਕਿਸੇ ਦਾ ਘਰ ਲੁੱਟਣਾ, ਦੁਕਾਨ ਲੁੱਟਣੀ ਆਪਣੇ ਵਾਸਤੇ ਪਾਪ ਹੈ, ਕਿਸੇ ਦੀ ਬੇਇੱਜ਼ਤੀ। ਪਰ ਹਥਿਆਰ ਰੱਖ ਕੇ ਆਪਣੀ ਕੀਤੀ ਬੇਇੱਜ਼ਤੀ ਦਾ ਹੱਕ ਨਾ ਲੈਣਾ ਵੀ ਪਾਪ ਹੈ। ਪਵਨ ਕੁਮਾਰ 230 ਗ੍ਰਨੇਡ ਰੱਖਿਆ, 230, ਜਿਹਦਾ ਲਾਇਸੈਂਸ ਕਦੇ ਨਹੀਂ ਬਣਦਾ, ਉਹਦੇ ਤੇ ਕੋਈ ਮੁਕੱਦਮਾ ਨਹੀਂ। ਤੇ ਜੇ ਪੱਗ ਵਾਲਾ ਕਿਤੇ ਕਹੇ ਮੈਂ ਲਾਇਸੈਂਸੀ ਬੰਦੂਕ ਹੀ ਰੱਖ ਲਵਾਂ, ਕਹਿੰਦੇ ਜੀ ਇਹ ਤਾਂ ਅੱਤਵਾਦੀ ਹੈ, ਇਹਨੂੰ ਟੰਗ ਦਿਓ ਪੁੱਠਾ, ਇਹਨੂੰ ਫਾਂਸੀ ਲਾ ਦਿਓ। ਇੱਕ ਨੁਕਤ, ਜੇ ਤਾਂ ਪੱਗਾਂ ਸਿਰ ਤੇ ਰੱਖ ਕੇ ਤੇ ਸਾਬਤ ਸੂਰਤ ਰਹਿ ਕੇ ਤੇ ਸਿੱਖ ਵੱਖਰੀ ਕੌਮ ਕਹਾ ਕੇ ਆਪਣੇ ਧਾਰਮਿਕ ਚਿੰਨ੍ਹਾਂ ਦੇ ਸਹਿਤ ਵਿਚਰਨਾ ਸੰਸਾਰ ਵਿੱਚ, ਫੇਰ ਤਾਂ ਖਾਲਸਾ ਜੀ ਬੱਚਾ ਬੱਚਾ ਤੇ ਮਾਈ ਬਜ਼ੁਰਗ ਤੇ ਨੌਜਵਾਨ ਤਤਪਰ ਹੋ ਤੇ ਸੀਸ ਤਲੀ ਤੇ ਰੱਖ ਕੇ ਸੜਕਾਂ ਤੇ ਆ ਜਾਓ।
ਆ 4 ਤਰੀਕ ਨੂੰ ਹੁਕਮ ਹੋਇਆ। ਤੇ ਜੇ ਸਿਰ ਤੇ ਟੋਪੀਆਂ ਰੱਖ ਕੇ ਤੇ ਮੂੰਹ ਸਿਰ ਮੁਨਾ ਕੇ ਤੇ ਚੱਪਲੀਆਂ ਝਾੜ ਕੇ ਤੁਰਨਾ, ਫਿਰ ਜਿੱਥੇ ਮਰਜ਼ੀ ਤੁਰੇ ਫਿਰੋ, ਫਿਰ ਕੋਈ ਕੁਝ ਨਹੀਂ ਕਹਿੰਦਾਗਾ। ਅਣਖ ਨਾਲ ਜਿਉਣਾ ਤੇ ਸ਼ਹੀਦੀ ਵਾਸਤੇ ਤਿਆਰ ਹੋਵੋ, ਤੇ ਬੇਗੈਰਤੀ ਤੇ ਬੇਅਣਖੀ ਦੀ ਜ਼ਿੰਦਗੀ ਨਾਲ ਜਿਉਣਾ ਤੇ ਫਿਰ ਜਿੱਥੇ ਮਰਜ਼ੀ ਤੁਰੇ ਫਿਰੋ, ਤੁਹਾਨੂੰ ਕੋਈ ਹੱਥ ਨਹੀਂ ਲਾਉਂਦਾਗਾ। ਪਰ ਸਿੱਖੀ ਧਰਮ ਵਾਸਤੇ ਤਿਆਰ ਬਰ ਤਿਆਰ ਹੋਵੋ। 400 ਸਾਲ ਪਹਿਲਾਂ ਤੋਂ ਕੀਤਾ ਹੈ, 10ਵੇਂ ਪਾਤਸ਼ਾਹ ਨੇ 300 ਸਾਲ ਪਹਿਲਾਂ ਕਰ ਦਿੱਤਾ ਹੈ, ਸਤਿਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਫੈਸਲੇ ਕੀਤੇ ਹੈ। ਗ੍ਰੰਥ ਪੜ੍ਹੀਏ ਤੇ ਪਤਾ ਲੱਗਦਾ ਹੈ। ਭਾਈ ਸ਼ਬਦ ਆਉਂਦੇ ਹਨ ਤੇ ਮੰਡਲੀ ਕੀਤੋ ਸੋ ਆਪਣਾ ਪੰਥ ਨਿਰਾਲਾ। ਨਿਰਾਲੇ ਦਾ ਅਰਥ ਹੈ ਵੱਖਰਾ। ਪੰਥ ਦੇ ਅਰਥ ਤਾਂ ਬਹੁਤ ਆ, ਪਰ ਆਪਾਂ ਪੰਥ ਦੇ ਅਰਥ ਇੱਥੇ ਰੱਖੀਏ ਜਿੰਨਾ ਕੁ ਆਪਾਂ ਜਾਣਦੇ ਹੋ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉੱਥੇ ਨਿਰਮਲ ਭਗਵੇਂ ਕੱਪੜਿਆਂ ਦਾ ਨਹੀਂ, ਨਿਰਮਲ ਉਜਲ ਪੰਥ ਦਾ ਨਾਮ ਹੈ। 10ਵੇਂ ਪਾਤਸ਼ਾਹ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਸਤਿਗੁਰੂ ਕਹਿੰਦੇ ਜੇ ਇਹਨਾਂ ਦੀ ਰੀਸ ਕਰਾਂਗੇ ਤੇ ਮੈਂ ਭਰੋਸਾ ਨਹੀਂ ਖਾਲਸੇ ਦਾ ਕਰਾਂਗਾ। ਹੁਣ ਆਪਾਂ ਵੇਖ ਲਈਏ, ਆਪਣੇ ਪਿਤਾ ਜੀ ਕਹਿ ਰਹੇ ਹਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਬਿਨਾਂ ਸ਼ਸਤਰ ਕੇਸੰਗ ਨਰੰਗ ਭੇਡ ਜਾਨੋ, ਗਹਿ ਕਾਨ ਤਾਕੋ ਕਿਤੈ ਲੈ ਸਿਧਾਨੋ, ਇਹੀ ਮੋਰ ਆਗਿਆ ਸੁਣੋ ਸਿੱਖ ਪਿਆਰੇ, ਬਿਨਾਂ ਸ਼ਸਤਰ ਕੇਸੰਗ ਨਾ ਦੇਵਾਂ ਦੀਦਾਰੇ। ਮੇਰਾ ਸਿੱਖ ਜਿਹੜਾ ਹੈ, ਮੇਰਾ ਪੁੱਤਰ ਜਿਹੜਾ ਹੈ, ਉਹ ਕੇਸਾ ਧਾਰੀ ਹੋਵੇ ਤੇ ਸ਼ਸਤਰ ਧਾਰੀ ਹੋਵੇ। ਜੇ ਦੋ ਚੀਜ਼ਾਂ ਸਿੱਖ ਕੋਲ ਨਹੀਂ, ਭਾਵੇਂ ਕਿੰਨੀ ਤਪੱਸਿਆ ਕਰਦਾ, ਮੈਂ ਉਹਨੂੰ ਦਰਸ਼ਨ ਨਹੀਂ ਕਦੇ ਦੇਵਾਂਗਾ। ਆਪਣੇ ਪਿਓ ਦਾ ਇਹ ਫੈਸਲਾ ਹੈ। ਤੇ ਜਿਨ੍ਹਾਂ ਦੇ ਪਿਓ ਦਾ ਇਹ ਫੈਸਲਾ ਹੈ ਕਿ ਤੁਸੀਂ ਜੰਗ ਵੇਲੇ ਸ਼ਸਤਰ ਚੁੱਕੋ ਤੇ ਉਦੋਂ ਪਿੱਛੋਂ ਨੌ ਤਾਗਿਆਂ ਦਾ ਜਨੇਊ ਕੁੰਜੀ ਪਾਉਣ ਵਾਸਤੇ ਰੱਖ ਲਓ, ਬੰਨ੍ਹਣ ਵਾਸਤੇ, ਉਹ 230 ਗ੍ਰਨੇਡ ਤੇ ਬੰਦੂਕਾਂ ਤੇ ਸਟੇਨਾਂ ਰੱਖਣ, ਤੇ ਜਿਹਦੇ ਪੁੱਤਰ ਨੂੰ ਹੁਕਮ ਹੈ ਤੂੰ ਸ਼ਸਤਰ ਬਿਨਾਂ ਰਹਿਣਾ ਨਹੀਂ, ਉਹਦੇ ਤੇ ਕਹਿੰਦਾ ਪਾਬੰਦੀ, ਉਹਨੂੰ ਚੈਲੰਜ ਹੈ। ਆ ਹੁਣ ਜਥੇਦਾਰ ਜੀ ਬੋਲਦੇ ਹਟੇ ਆ ਰਮੇਸ਼ ਬਾਰੇ, ਉਹ ਕਹਿੰਦਾ ਜੀ 4 ਵਜੇ ਕਿਉਂ ਗਏ? ਆ ਲਾਲੇ ਦਾ ਮੁੰਡਾ ਹੈ, ਮੈਂ ਤਾਂ ਵੇਖਿਆ ਨਹੀਂ, ਸੁਣਿਆ ਅਖਬਾਰਾਂ ਚੋਂ। 4 ਵਜੇ ਜੀਪ ਤੇ ਕਿਉਂ ਗਏ? ਹੁਣ ਤਾਂ ਮੈਂ ਇੱਥੇ ਬੈਠਾ, ਚਲੋ ਕਿਸੇ ਵੇਲੇ ਵੀ ਉੱਠ ਖੜੋਵਾਂ। ਆ ਜਦੋਂ ਮੈਂ ਬਾਹਰ ਰਿਹਾ, ਮੈਂ ਤਾਂ 18-18 ਦੀਵਾਨ ਲਾਉਣੇ ਪੈਂਦੇ ਸੀ ਤੇ 7-7 ਰਾਤਾਂ ਤੇ 7-7 ਦਿਨ ਸੰਗਤ ਨੇ ਇੱਕ ਮਿੰਟ ਨਹੀਂ ਸੌਣ ਦਿੱਤਾ। ਤੇ ਜੇ ਇਹੋ ਜਿਹੇ ਦੇ ਵਿਧਾਨ ਦੇ ਅਨੁਸਾਰ ਚੱਲਣਾ ਹੋਵੇ ਤੇ ਫਿਰ ਤਾਂ ਰੋਟੀ ਖਾਣੀ ਵੀ ਔਖੀ ਹੋ ਜੂ। ਸਿੱਖ ਦੇ ਪੁੱਤ ਵਾਸਤੇ ਗੁਰਮਰਯਾਦਾ ਹੈ ਕਿ ਪਹਿਰ ਰਾਤ ਗਈ ਤੱਕ ਭਜਨ ਕਰਨਾ ਹੈ ਤੇ ਪਹਿਰ ਰਾਤ ਰਹਿੰਦੀ ਤੋਂ ਉੱਠ ਕੇ ਫੇਰ ਸਿਮਰਨ ਵਿੱਚ ਜੁੜਨਾ ਹੈ। ਸਤਿਗੁਰੂ ਦਾ ਤਾਂ ਗੁਰਮਤਿ ਦਾ ਰਾਹ ਇਹ। ਤੇ ਨਾਲੇ ਇਹੋ ਜਿਹੇ ਬੰਦਿਆਂ ਨੂੰ ਪੁੱਛਣ ਦੀ ਲੋੜ ਕੀ ਹੈ? ਉਹ ਜਿਨ੍ਹਾਂ ਲੋਕਾਂ ਨੂੰ ਇੱਕ ਵਾਰੀ ਨਰੰਗੇ ਨੇ ਕਹਿ ਦਿੱਤਾ ਕਿ ਟੋਪੀ ਤੇ ਜਨੇਊ ਲਾਹ ਕੇ ਮੰਜੇ ਤੇ ਰੱਖ ਦੇ, ਕੁੱਟਿਆ ਮਾਰਿਆ ਕੋਈ ਨਹੀਂਗਾ। ਵਾਰ ਨਹੀਂ ਕਿਸੇ ਤੇ ਕੀਤਾ, ਤੰਗ ਨਹੀਂ ਕਿਸੇ ਨੂੰ ਕੀਤਾ। ਇੰਨੀ ਗੱਲ ਕਹੀ ਕਿ ਟੋਪੀ ਤੇ ਜਨੇਊ ਲਾਹ ਕੇ ਮੇਰੇ ਮੰਜੇ ਦੀ ਪੈਂਦ ਤੇ ਰੱਖ ਦਿਓ। ਤੇ ਦਿਨ ਚ ਟੋਪੀਆਂ ਤੇ ਜਨੇਊ ਲੈ ਕੇ ਤੇ ਜਾ ਕੇ ਕਹਿੰਦੇ, ਜਨਾਬ ਕਿਰਪਾ ਕਰੀਂ ਸਾਨੂੰ ਬਚਾ ਲਈਂ, ਟੋਪੀ ਭਾਵੇਂ ਜਿਹੜੀ ਘਰੇ ਪਈ ਉਹ ਵੀ ਲੈ ਲੈ। ਉਹਨਾਂ ਲੋਕਾਂ ਦਾ ਡਰ ਕਾਹਦਾ ਹੈ? ਡਰ ਤਾਂ ਕੇਵਲ ਹੈ ਤੇ ਆਪਾਂ ਨੂੰ ਆਪਣੇ ਆਪ ਤੋਂ ਹੈ। ਉਹ ਕਿਹੜਾ ਹੈ? ਜਿਹੜੇ ਨੌਜਵਾਨ ਸਿੱਖਾਂ ਦੇ ਮੁੰਡੇ ਸਿੱਖੀ ਤੋਂ ਪਤਿਤ ਹੋ ਰਹੇ ਹੈ, ਭੈੜੇ ਪਾਸੇ ਤੁਰ ਰਹੇ ਹੈ, ਇਸ ਚੀਜ਼ ਦਾ ਡਰ ਹੈ। ਬਾਕੀ ਟੋਪੀਆਂ ਵਾਲਿਆਂ ਦਾ ਕੋਈ ਡਰ ਨਹੀਂ। ਨਿਸ਼ਚੈ ਕਰ ਆਪਣੀ ਜੀਤ ਕਰੋ ਦੇ ਰਾਹ ਤੇ ਚੱਲੋ। ਕਿਸੇ ਦੇ ਰਹਿਬਰ ਨੇ ਅੰਗੂਰਾਂ ਦੀ ਸ਼ਰਾਬ ਮੰਗੀ ਹੈ, ਕਿਸੇ ਦੇ ਰਹਿਬਰ ਨੇ ਹੂਰਾਂ ਦਾ ਲਾਲਚ ਦਿੱਤਾ ਹੈ, ਪਰ ਜੇ ਹੂਰੇ ਮਿਲਣ